ਤੁਹਾਡੇ ਅੰਦਰ ਸਵਾਲ ਖੜਾ ਹੋਏਗਾ, ਆਪਾਂ ਤਾਂ ਵੱਡੇ, ਆਪਾਂ ਅਰਦਾਸ ਕਰ ਲਾਂਗੇ, ਬੱਚੇ ਕੀ ਕਰਨ? ਉਹਦੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ, ਤੁਹਾਨੂੰ ਤਾਂ ਬਿਠਾਇਆ ਸੰਗਤ ਵਿੱਚ। ਮਾਂ ਪੁੱਤ ਵਾਸਤੇ ਅਰਦਾਸ ਕਰੇ, ਉਹਦੇ ਕਰਮ ਬਦਲਦੇ ਨੇ। ਮਾਂ ਪੁੱਤ ਵਾਸਤੇ ਪਾਠ ਕਰੇ, ਉਹਦੇ ਕਰਮ ਬਦਲਦੇ ਨੇ। ਮੈਂ ਅਕਸਰ ਇਹ ਬੇਨਤੀ ਸੰਗਤ ਵਿੱਚ ਕਰਨਾ ਹੁੰਦਾ, ਜਦੋਂ ਬੱਚਿਆਂ ਲਈ ਚਾਹ ਪਾਣੀ ਦੁੱਧ ਪਿਲਾਉਂਦੇ ਹੋ, ਜਦੋਂ ਬੱਚਿਆਂ ਲਈ ਪਰੌਂਠਾ ਤਿਆਰ ਕਰਦੇ ਹੋ, ਉਦੋਂ ਜ਼ਰੂਰ ਕਿਹਾ ਕਰੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਹਾਡੇ ਬੱਚਿਆਂ ਦੇ ਕਰਮ ਬਦਲਣ ਉਹਦੇ ਨਾਲ, ਤੁਹਾਡੇ ਬੱਚਿਆਂ ਦੀ ਤਾਸੀਰ ਅੰਦਰੋਂ ਚੇਂਜ ਹੋਵੇ, ਕਿਉਂਕਿ ਬਹੁਤ ਕੁਝ ਤਾਸੀਰ ਦੇ ਸਿਰ ਤੇ ਖੜਾ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਬੱਚਿਆਂ ਨੂੰ ਤੁਸੀਂ ਬਦਾਮ ਖਿਲਾਉਂਦੇ ਹੋ। ਹਰ ਬੰਦਾ ਕਹਿੰਦਾ ਮੇਰਾ ਬੱਚਾ ਦਿਮਾਗੀ ਹੋਵੇ, ਉਹਨੂੰ ਬਦਾਮ ਖਿਲਾਉਣ ਲੱਗ ਪੈਂਦੇ। ਅੱਛਾ, ਮਾਵਾਂ ਪਾਣੀ 'ਚ ਭਿਉਂ ਕੇ ਬਦਾਮ ਖਿਲਾਉਂਦੀਆਂ, ਪੁੱਛੋ ਕਿਉਂ ਉਹਨੂੰ? ਮਾਂ ਨੂੰ ਪੁੱਛੋ ਪਾਣੀ 'ਚ ਬਦਾਮ ਕਿਉਂ ਭਿੰਤੇ ਨੇ? ਉਹ ਕਹਿੰਦੀ ਹੈ ਬਦਾਮ ਦੀ ਤਾਸੀਰ ਜਿਹੜੀ ਹੈ, ਆਲਮੰਡ ਬਦਾਮ ਦੀ ਤਾਸੀਰ ਜਿਹੜੀ ਉਹ ਗਰਮ ਹੈ, ਇਸ ਲਈ ਇਹਨੂੰ ਥੋੜੇ ਘੰਟੇ ਪਾਣੀ ਵਿੱਚ ਭਿਉਂ ਦਿੱਤਾ ਹੈ। ਬਦਾਮ ਦੀ ਤਾਸੀਰ ਬਦਲ ਕੇ ਗਰਮ ਤੋਂ ਠੰਡੀ ਹੋ ਗਈ। ਜੇ ਦੋ ਚਾਰ ਘੰਟੇ ਪਾਣੀ ਵਿੱਚ ਬਦਾਮ ਰੱਖ ਕੇ ਉਹਦੀ ਤਾਸੀਰ ਬਦਲ ਸਕਦੀ ਹੈ, ਬਾਣੀ ਪੜ੍ਹ ਕੇ, ਨਾਮ ਜਪ ਕੇ, ਚਾਹ ਪਾਣੀ ਦੁੱਧ ਬਣਾਓਗੇ, ਪਰੌਂਠਾ ਬਣਾਓਗੇ, ਬੱਚੇ ਦੀ ਤਾਸੀਰ ਬਦਲ ਜਾਏਗੀ। ਮੈਂ ਬਹੁਤ ਵਾਰ ਬੇਨਤੀ ਕਰਦਾ, ਜਿਨ੍ਹਾਂ ਭੈਣਾਂ ਕੋਲ ਛੋਟੇ ਬੱਚੇ ਨੇ ਨਾ, ਜਿੰਨੀ ਦੇਰ ਬੱਚੇ ਨੂੰ ਦੁੱਧ ਪਿਲਾਉਣਾ ਉਨੀ ਦੇਰ ਪਹਿਲੀ ਪੌੜੀ ਦਾ ਪਾਠ ਕਰੋ, ਮੂਲ ਮੰਤਰ ਦਾ ਪਾਠ ਕਰੋ, ਵਾਹਿਗੁਰੂ ਵਾਹਿਗੁਰੂ ਕਹੋ। ਕਿਉਂ? ਉਹਦੇ ਉੱਤੇ ਅਸਰ ਹੋਵੇ ਉਹਦਾ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਉਹ ਤਾਂ ਅਸਰ ਹੋਣਾ ਜੇ ਤੁਸੀਂ ਬੱਚਿਆਂ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਲੱਗਿਆਂ ਵਾਹਿਗੁਰੂ ਕਹੋਗੇ।